ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਤੁਹਾਡਾ ਸਾਰਿਆਂ ਦਾ ਰੰਗ ਪੰਜਾਬ ਦੇ ਚੈਨਲ ਦੇ ਉੱਪਰ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਗੀਤ ਸੁਣਾਉਣ ਜਾ ਰਹੀ ਹਾਂ, ਜਿਹੜੀ ਇੱਕ ਬੀਬੀ, ਇੱਕ ਭੈਣ ਆਪਣੇ ਪਤੀ ਤੋਂ ਬਹੁਤ ਤੰਗ ਹੋਈ ਹੋਈ ਕਿਆ, ਕਿਉਂਕਿ ਉਹ ਜਿੱਦੀ ਹੈ, ਬਹੁਤ ਜ਼ਿਆਦਾ ਜਿੱਦੀ ਹੈ, ਲੜਦਾ ਰਹਿੰਦਾ ਵਿਚਾਰੀ ਨਾਲ, ਤੇ ਉਹ ਆਪਣੇ ਗੀਤ ਗਾ ਕੇ, ਗੀਤ ਰਾਹੀਂ ਆਪਣਾ ਦਰਦ ਸਾਰਿਆਂ ਨਾਲ ਸਾਂਝਾ ਕਰ ਰਹੀ ਆ। ਸੁਣੋ ਕੀ ਕਹਿੰਦੀ ਹੈ। ਸਹੁਰੇ ਵਿਹੜੇ ਤੂਤ ਸੁਣੀਂਦਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ, ਵਿੱਚ ਭੈੜਿਆ ਸੱਜਣਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ। ਸਹੁਰੇ ਦੇ ਵਿਹੜੇ 'ਚ ਤੂਤ ਸੁਣੀਂਦਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ, ਵਿੱਚ ਭੈੜਿਆ ਸੱਜਣਾ, ਤੂਤੀਆਂ ਪਈਆਂ ਵਿਹੜੇ ਵਿੱਚ ਵੇ। ਮੇਰੇ ਨਾਲ ਲੜ ਕੇ ਚੁਬਾਰੇ ਚੜ੍ਹ ਜਾਂਦਾ, ਕੋਠਾ ਸਿੱਟੇ ਪੁੱਟ ਪੁੱਟ ਵੇ, ਪੁੱਟ ਭੈੜਿਆ ਸੱਜਣਾ, ਕੋਠਾ ਸਿੱਟੇ ਪੁੱਟ ਪੁੱਟ ਵੇ। ਲੜੀਏ ਜਾਂ ਭਿੜੀਏ ਤੇ ਭੁੰਜੇ ਨਾ ਸੌਂਈਏ, ਕੀੜੇ ਪਤੰਗਿਆਂ ਦੀ ਰੁੱਤ ਵੇ, ਰੁੱਤ ਭੈੜਿਆ ਸੱਜਣਾ, ਕੀੜੇ ਪਤੰਗਿਆਂ ਦੀ ਰੁੱਤ ਵੇ। ਲੜੀਏ ਜਾਂ ਭਿੜੀਏ ਤਾਂ ਰੁੱਸ ਕੇ ਨਾ ਬਹੀਏ, ਕੌਣ ਮਨਾਊ ਤੈਨੂੰ ਨਿੱਤ ਵੇ, ਨਿੱਤ ਭੈੜਿਆ ਸੱਜਣਾ, ਕੌਣ ਮਨਾਊ ਤੈਨੂੰ ਨਿੱਤ ਵੇ। ਲੜੀਏ ਜਾਂ ਭਿੜੀਏ ਤੇ ਰੋਟੀ ਨਾ ਛੱਡੀਏ, ਅੰਦਰਾਂ ਜਾਂਦੀਆਂ ਸੁੱਕ ਵੇ, ਸੁੱਕ ਭੈੜਿਆ ਸੱਜਣਾ, ਅੰਦਰਾਂ ਜਾਂਦੀਆਂ ਸੁੱਕ ਵੇ।
ਵੇਹੜੇ ਨਾ ਵੜਦਾ ਤੂੰ ਗੱਲੀਂ ਬਾਤੀਂ ਲੜਦਾ, ਕਿਹੜੀ ਮੇਰੀ ਸੌਕਣ ਦੀ ਚੁੱਕ ਵੇ, ਚੁੱਕ ਭੈੜਿਆ ਸੱਜਣਾ, ਕਿਹੜੀ ਮੇਰੀ ਸੌਕਣ ਦੀ ਚੁੱਕ ਵੇ। ਅੱਜ ਵੀ ਨਾ ਬੋਲਾਂ ਮੈਂ, ਕੱਲ੍ਹ ਵੀ ਨਾ ਬੋਲਾਂ, ਅੱਜ ਵੀ ਨਾ ਬੋਲਾਂ ਮੈਂ, ਕੱਲ੍ਹ ਵੀ ਨਾ ਬੋਲਾਂ, ਪਰਸੋਂ ਜਾਊਂਗੀ ਮੈਂ ਤੁਰ ਵੇ, ਤੁਰ ਭੈੜਿਆ ਸੱਜਣਾ, ਪੇਕਿਆਂ ਦੇ ਜਾਊਂਗੀ ਤੁਰ ਵੇ। ਲੈਣ ਵੀ ਨਾ ਆਵੀਂ, ਮਨਾਉਣ ਵੀ ਨਾ ਆਵੀਂ, ਭਾਬੋ ਵੇਹੜੇ ਬੁੱਲੇ ਲੁੱਟ ਵੇ, ਲੁੱਟ ਭੈੜਿਆ ਸੱਜਣਾ, ਭਾਬੋ ਵੇਹੜੇ ਬੁੱਲੇ ਲੁੱਟ ਵੇ। ਸਹੁਰੇ ਦੇ ਵੇਹੜੇ 'ਚ ਤੂਤ ਸੁਣੀਂਦਾ, ਤੂਤੀਆਂ ਪਈਆਂ ਵੇਹੜੇ ਵਿੱਚ ਵੇ, ਵਿੱਚ ਭੈੜਿਆ ਸੱਜਣਾ, ਤੂਤੀਆਂ ਪਈਆਂ ਵੇਹੜੇ ਵਿੱਚ ਵੇ। ਦੋਸਤੋ, ਇਹ ਇੱਕ ਸੁਆਣੀ ਦਾ ਦਰਦ ਭਰਿਆ ਗੀਤ ਸੀ। ਉਮੀਦ ਆ ਪਸੰਦ ਕਰੋਗੇ। ਪਸੰਦ ਆਇਆ ਤੇ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਆ ਜੇ। ਤੁਹਾਡੇ ਇੱਕ ਕਮੈਂਟ ਦੇ ਨਾਲ, ਲਾਈਕ ਸ਼ੇਅਰ ਦੇ ਨਾਲ ਮੇਰਾ ਬਹੁਤ ਹੌਸਲਾ ਵੱਧਦਾ ਹੈ। ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਔਰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਨਹੀਂ ਕਰਦੇ ਤੇ ਸ਼ੇਅਰ ਵੀ ਕਰਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਉਹਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਓਕੇ, ਜਿਉਂਦੇ ਵਸਦੇ ਰਹੋ।